ਤੇ ਸਾਨੂੰ ਜਿੱਥੇ ਤੱਕ ਜਾਣਕਾਰੀ ਸੀ, ਅਸੀਂ ਲੋਹਾ ਨਗਰੀ ਦੇ ਵਸਨੀਕ ਹੋਣ ਦੇ ਨਾਤੇ ਸਾਨੂੰ ਇਤਿਹਾਸ ਦਾ ਪਤਾ ਲੱਗਿਆ, ਤਾਂ ਕਰਕੇ ਅਸੀਂ ਇਹਨਾਂ ਸ਼ਸਤਰਾਂ ਦੀ ਲਾਈਨ ਦੇ ਵਿੱਚ ਆਏ ਹਾਂ ਵੀ ਜਿਵੇਂ ਵੀ ਹੋ ਸਕੇ ਸਤਿਗੁਰੂ ਸਾਤੋਂ ਕਿਸੇ ਨਾ ਕਿਸੇ ਆਨੇ ਬਹਾਨੇ ਸੇਵਾ ਲੈਣ। ਨਾਲੇ ਅਸੀਂ ਬਾਬੇ ਨਾਨਕ ਦਾ ਸਿਧਾਂਤ ਮੁੱਖ ਰੱਖਦੇ ਹੋਏ ਕਿਰਤ ਕਰ ਰਹੇ ਹਾਂ, ਨਾਮ ਜਪਦੇ ਹਾਂ, ਵੰਡ ਕੇ ਛਕਦੇ ਹਾਂ। ਅਸੀਂ ਹਰ ਜੋੜ ਮੇਲੇ ਦੇ ਵਿੱਚ ਇੱਕ ਤੋਂ ਇੱਕ ਵਧੀਆ ਸ਼ਸਤਰ ਲੈ ਕੇ ਪਹੁੰਚਦੇ ਹਾਂ ਵੀ ਸੰਗਤ ਨੂੰ ਸ਼ਸਤਰ ਵਧੀਆ ਮਿਲ ਸਕਣ, ਕਿਤੇ ਵੀ ਉਹਨੂੰ ਕਿਤੇ ਦੁਬਾਰਾ ਲੋੜ ਪੈਂਦੀ ਆ ਵੀ ਉਹਦਾ ਭੈਣ ਭਾਈ ਰਿਸ਼ਤੇਦਾਰ ਕੋਈ ਧੋਖਾ ਦੇ ਸਕੇ, ਪਰ ਸ਼ਸਤਰ ਸਾਡਾ ਧੋਖਾ ਨਾ ਦੇਵੇ।
ਖਾਸ ਤੌਰ ਤੇ ਉਹਨਾਂ ਦੇ ਸਿੱਖ ਵਿਚਾਰ ਸੀਗੇ ਜਿਹੜੇ, ਜਾਂ ਨੌਜਵਾਨਾਂ ਨੂੰ ਨਸ਼ੇ ਤਿਆਗਣ ਦੀ ਗੱਲ ਉਹਨਾਂ ਨੇ ਕੀਤੀ, ਤੁਸੀਂ ਉਹਨਾਂ ਤੋਂ ਪ੍ਰਭਾਵਿਤ ਸੀਗੇ ਤਾਂ ਤੁਸੀਂ ਇਹ ਨਾਮ ਰੱਖਿਆ ਜੀ?
ਹਾਂਜੀ, ਬਿਲਕੁਲ ਜੀ, ਉਹ ਬਹੁਤ ਵਧੀਆ ਉਹਨਾਂ ਦੇ ਵਿਚਾਰ ਸੀਗੇ। ਸਭ ਤੋਂ ਪਹਿਲਾ ਵਿਚਾਰ ਤਾਂ ਇਹ ਕਿ ਜਿਹੜੀ ਪਹਿਲੀ ਪੌੜੀ ਆ ਸਿੱਖ ਧਰਮ ਦੇ ਵਿੱਚ ਅੰਮ੍ਰਿਤ ਛਕਾਉਣ ਦੀ ਹੈ ਜੀ। ਉਹ ਤੋਂ ਬਾਅਦ ਤਾਂ ਵਿਚਾਰ ਜਿੱਦਾਂ ਦੇ ਸਿੱਖ ਧਰਮ ਦੇ ਪ੍ਰਚਾਰਕ ਦੇ ਹੋਈ ਜਾਂਦੇ ਨੇ, ਅੱਗੇ ਅੱਗੇ ਚੱਲੀ ਜਾਂਦੇ ਨੇ। ਬੱਚੇ ਬੱਚਿਆਂ ਨੂੰ ਪਤਾ, ਜਿਹੜਾ ਇੱਧਰ ਨੂੰ ਹੋਣਾ ਚਾਹੁੰਦਾ ਉਹਨੂੰ ਪਤਾ ਲੱਗਦਾ ਵੀ ਸਿੱਖ ਇਤਿਹਾਸ ਕੀ ਆ। ਪਹਿਲਾਂ ਤਾਂ ਹੁਣ ਔਰੰਗਜ਼ੇਬ ਵਰਗਿਆਂ ਨੂੰ ਜਾਂ ਪਤਾ ਨਹੀਂ ਸੀਗਾ, ਹੁਣ ਤਾਂ ਪਤਾ ਨਾ ਮੌਕੇ ਦੀਆਂ ਸਰਕਾਰਾਂ ਨੂੰ। ਹੁਣ ਅੱਜ ਦੀ ਸੀਟ ਤੇ ਸਾਡੀ ਮੋਦੀ ਸਰਕਾਰ ਵੀ ਉੱਥੇ ਹੀ ਬੈਠੀ ਆ, ਔਰੰਗਜ਼ੇਬ ਵੀ ਉੱਥੇ ਹੀ ਸੀਗਾ। ਔਰੰਗਜ਼ੇਬ ਨੂੰ ਪਤਾ ਨਹੀਂ ਸੀਗਾ ਤੇ ਅੱਜ ਵਾਲੀਆਂ ਸਰਕਾਰਾਂ ਨੂੰ ਤਾਂ ਪਤਾ, ਵੱਜ ਕੇ ਉਹ ਧੱਕਾ ਕਰਦੇ ਆ। ਇਹ ਮੈਸੇਜ ਇਹੀ ਦਿੰਦੇ ਆ ਸੰਗਤ ਨੂੰ ਵੀ ਵੱਧੋ ਵੱਧ ਜੇ ਆਪਾਂ ਜੋੜ ਮੇਲਿਆਂ ਦੇ ਵਿੱਚ ਆਉਣੇ ਆ, ਆਪਣੇ ਬੱਚਿਆਂ ਨੂੰ ਲੈ ਕੇ ਆਉਣੇ ਆ, ਪਰਿਵਾਰ ਨੂੰ ਲੈ ਕੇ ਆਉਣੇ ਆ, ਤਾਂ ਮਾਂ ਪਿਓ ਮਾਂ ਬਾਪ ਆਪਣੇ ਬੱਚਿਆਂ ਨੂੰ ਸ਼ਸਤਰਧਾਰੀ ਹੋਣ, ਅੰਮ੍ਰਿਤ ਛਕਾਉਣ ਤੇ ਉਹਨਾਂ ਨੂੰ ਨਸ਼ੇ ਤੋਂ ਰਹਿਤ ਵੱਲ ਪ੍ਰੇਰਿਤ ਕਰਨ ਤੇ ਅੰਮ੍ਰਿਤ ਛਕਣ ਵੱਲ ਪ੍ਰੇਰਿਤ ਕਰਨ, ਸ਼ਸਤਰਧਾਰੀ ਹੋਣ ਦਾ ਸੁਨੇਹਾ ਦਿੰਦੇ ਆ ਜੀ।
Fathegarh Sahib ਦੇ ਸ਼ਹੀਦੀ ਜੋੜ ਮੇਲ ਦੇ ਵਿੱਚ ਬੈਠੇ ਹੋਏ ਹਾਂ। ਲਗਾਤਾਰ ਸਾਡੀ ਕੋਸ਼ਿਸ਼ ਰਹਿੰਦੀ ਹੈ ਜਿੱਥੋਂ ਤੱਕ ਸਾਡੀ ਕੈਮਰੇ ਦੀ ਅੱਖ ਜਾਵੇ, ਅਸੀਂ ਉਹ ਹਰ ਕਹਾਣੀ ਤੁਹਾਡੇ ਤੱਕ ਲੈ ਕੇ ਆਈਏ ਜੋ ਇਸ ਜੋੜ ਮੇਲ ਦੇ ਵਿੱਚ ਤੁਹਾਡੇ ਤੱਕ ਆਉਣੀ ਜ਼ਰੂਰੀ ਹੈ। ਤਾਂ ਇੱਕ ਸ਼ਸਤਰ ਭੰਡਾਰ ਦੇ ਵਿੱਚ ਅਸੀਂ ਬੈਠੇ ਹੋਏ ਹਾਂ। ਸਿੱਖ ਰਵਾਇਤ ਦੇ ਵਿੱਚ ਸ਼ਸਤਰਾਂ ਦਾ ਬੜਾ ਮਹੱਤਵ ਰਿਹਾ। ਕਿਸੇ ਵਕਤ ਗੁਰੂ ਹਰਗੋਬਿੰਦ ਸਿੰਘ ਜੀ ਨੇ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਵੀ ਧਾਰਨ ਕੀਤੀਆਂ ਔਰ ਇੱਕ ਸਿੰਘ ਸਾਹਿਬ ਜਿਹੜੇ ਇੱਥੇ ਮੌਜੂਦ ਨੇ ਸਾਡੇ ਨਾਲ, ਇਹਨਾਂ ਨੇ ਆਪਣੇ ਸ਼ਸਤਰ ਭੰਡਾਰ ਦਾ ਨਾਮ ਵੀ ਭਾਈ ਅੰਮ੍ਰਿਤਪਾਲ ਸਿੰਘ ਸ਼ਸਤਰ ਭੰਡਾਰ ਰੱਖਿਆ। ਉਹਦੇ ਪਿੱਛੇ ਕੀ ਕਾਰਨ ਹੈ, ਉਹ ਵੀ ਜਿਹੜਾ ਇਹਨਾਂ ਤੋਂ ਹੀ ਜਾਣਾਂਗੇ। ਸਭ ਤੋਂ ਪਹਿਲਾਂ ਤਾਂ ਬਾਬਾ ਜੀ, ਤੁਹਾਡਾ ਨਾਮ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਆ ਜੀ ਸੋਮਜੀਤ ਸਿੰਘ ਖਾਲਸਾ।
ਜੀ, ਤੁਸੀਂ ਕਿੱਥੋਂ ਸੰਬੰਧ ਰੱਖਦੇ ਹੋ, ਕਿੰਨੇ ਚਿਰ ਤੋਂ ਜਿਹੜਾ ਸ਼ਸਤਰਾਂ ਦਾ ਜਿਹੜਾ ਉਹ ਕੰਮ ਕਰ ਰਹੇ ਹੋ?
ਅਸੀਂ ਮੰਡੀ ਗੋਬਿੰਦਗੜ੍ਹ ਲੋਹਾ ਨਗਰੀ ਦੇ ਵਸਨੀਕ ਆ ਜੀ, ਜਿੱਥੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਏ ਸੀਗੇ। ਉੱਥੇ ਉਹਨਾਂ ਨੇ 40 ਦਿਨ ਦਾ ਪੜਾਅ ਕੀਤਾ। 40 ਦਿਨ ਦਾ ਪੜਾਅ ਕਰਦੇ ਵਕਤ ਸਤਿਗੁਰਾਂ ਜੀ ਨੂੰ ਸ਼ਸਤਰਾਂ ਦੀ ਜ਼ਰੂਰਤ ਪਈ ਤੇ ਸਾਡੇ ਸਤਿਗੁਰਾਂ ਜੀ ਨੂੰ ਜ਼ਰੂਰਤ ਪਈ, ਕਿਸੇ ਸਿੰਘ ਤੋਂ ਪੁੱਛਿਆ ਵੀ ਇੱਥੇ ਆਪਾਂ ਨੂੰ ਸ਼ਸਤਰ ਕੌਣ ਬਣਾ ਕੇ ਦੇਊਗਾ। ਆਂਢ ਗੁਆਂਢ 'ਚ ਪੁੱਛਿਆ, ਉਹ ਕਹਿੰਦੇ ਵੀ ਇੱਥੇ ਲੋਹੇ ਦੀ ਬੜੀ ਘਾਟ ਹੈ
ਜੀ।
ਇਹ ਇੱਥੇ ਲੋਹੇ ਦੀ ਬੜੀ ਘਾਟ ਹੈ ਜੀ, ਇੱਥੇ ਤਾਂ ਸੂਈ ਵੀ ਨਹੀਂ ਮਿਲ ਸਕਦੀ। ਤੁਹਾਡੀਆਂ ਬੜੀਆਂ ਬੜੀਆਂ ਤਲਵਾਰਾਂ, ਵੱਡੀਆਂ ਵੱਡੀਆਂ ਕਿਰਪਾਨੇ, ਨੇਜੇ, ਬਰਛੇ ਕਿਵੇਂ ਬਣ ਸਕਦੇ ਨੇ?
ਮਹਾਰਾਜ ਕਹਿੰਦੇ ਅੱਛਾ ਜੀ। ਜਦੋਂ ਛੇਵੇਂ ਪਾਤਸ਼ਾਹ ਨੇ ਬਚਨ ਕੀਤਾ ਵੀ ਇੱਥੇ ਲੋਹੇ ਦੇ ਬੜੇ ਬੜੇ ਭੰਡਾਰ ਹੋਇਆ ਕਰਨਗੇ, ਇੱਥੋਂ ਦੇ ਰਹਿਣੇ ਵਾਲੇ ਲੋਕ, ਵਸਣ ਵਾਲੇ ਲੋਕ ਲੋਹੇ ਦੇ ਬਿਸਤਰ ਵਿਛਾ ਕੇ ਉਹਦੇ ਉੱਪਰ ਸੋਇਆ ਕਰਨਗੇ, ਵੀ ਇੰਨਾ ਇੱਥੇ ਲੋਹਾ ਹੋ ਜਾਇਆ ਕਰੂ।
ਜੀ।
ਫਿਰ ਉੱਥੇ ਛੇਵੇਂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਜਾਨਕੀ ਦਾਸ ਲੋਹਾਰ ਸੀ ਕੋਈ, ਉੱਥੇ ਮਹਾਰਾਜ ਨੇ ਉਹਨਾਂ ਤੇ ਬਖਸ਼ਿਸ਼ ਕੀਤੀ, ਉਹਨਾਂ ਤੋਂ ਸ਼ਸਤਰ ਤਿਆਰ ਮੰਡੀ ਗੋਬਿੰਦਗੜ੍ਹ ਦੀ ਧਰਤੀ ਤੇ ਰਹਿੰਦੇ ਹੋਏ ਕਰਵਾਏ। ਤੇ ਮੈਂ ਇੱਕ ਮੀਡੀਆ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਜਿਵੇਂ ਕਿ ਅਸੀਂ ਹੋਰ ਇਤਿਹਾਸ ਜਾਣਦੇ ਹਾਂ, ਸਾਡੇ ਮੰਡੀ ਗੋਬਿੰਦਗੜ੍ਹ ਦਾ ਇਤਿਹਾਸ ਨਾ ਕੋਈ ਮੀਡੀਆ ਦੱਸ ਸਕਦਾ, ਨਾ ਕੋਈ ਸਾਡਾ ਪ੍ਰਚਾਰਕ ਦੱਸ ਰਿਹਾ।
ਬਿਲਕੁਲ, ਅਸੀਂ ਵੀ ਤਾਂ ਹੀ ਹਰ ਬੰਦੇ ਨਾਲ ਗੱਲ ਕਰਨਾ ਚਾਹੁੰਦੇ ਹਾਂ ਕਿ ਤੁਹਾਡੇ ਕੋਲ ਜੋ ਸੁਣਿਆ ਪੜ੍ਹਿਆ ਤੁਸੀਂ ਜ਼ਰੂਰ ਲੋਕਾਂ ਨੂੰ ਦੱਸੋ। ਹਾਲਾਂਕਿ ਉਸ ਤੇ ਬਹਿਸ ਬਾਅਦ ਚ ਹੋ ਸਕਦੀ ਹੈ ਉਹਦੇ ਤੱਥਾਂ ਦੇ ਬਾਰੇ, ਪਰ ਤੁਸੀਂ ਜ਼ਰੂਰ ਦੱਸੋ ਜੋ ਸੁਣਿਆ ਤੁਸੀਂ ਆਪਣੇ ਬਜ਼ੁਰਗਾਂ ਤੋਂ।
ਅਸੀਂ ਸੁਣਿਆ, ਅਸੀਂ ਉੱਥੇ ਛੇਵੇਂ ਪਾਤਸ਼ਾਹ ਦੇ ਜਿਹੜੇ ਸਥਾਨ ਨੇ ਉੱਥੇ ਵੀ ਜਾਂਦੇ ਹਾਂ, ਉੱਥੇ ਵੀ ਤਕਰੀਬਨ ਇਤਿਹਾਸ ਲਿਖਿਆ ਹੋਇਆ, ਉੱਥੇ ਵੀ 40 ਦਿਨ ਦਾ ਸਮਾਗਮ ਹੁੰਦਾ। 40 ਦਿਨ ਦੇ ਵਿੱਚ ਵੀ ਤਕਰੀਬਨ ਕੋਈ ਇੱਕ ਅੱਧਾ ਦਿਨ ਹੋਊਗਾ ਜਿੱਥੇ ਉੱਥੇ ਬਹਿ ਕੇ ਵੀ ਉੱਥੇ ਹੀ ਧਰਤੀ ਦੇ ਕੋਈ ਉੱਥੇ ਦਾ ਇਤਿਹਾਸ ਦੱਸਦਾ ਹੋਵੇ।
ਜੀ।
ਕਿ ਅਸੀਂ ਮੰਗ ਇਹੀ ਚਾਹੁੰਦੇ ਹਾਂ ਵੀ ਜਿੱਥੇ ਜਿੱਥੇ ਸਾਡੇ ਛੇਵੇਂ ਪਾਤਸ਼ਾਹ ਨੇ ਚਰਨ ਪਾਏ ਨੇ, ਕਿਸੇ ਵੀ ਪੀਰ ਪੈਗੰਬਰ ਨੇ ਚਰਨ ਪਾਏ ਨੇ, ਉੱਥੇ ਦਾ ਇਤਿਹਾਸ ਜ਼ਰੂਰ ਦੱਸਿਆ ਜਾਵੇ ਤਾਂ ਕਿ ਸੰਗਤ ਨੂੰ ਹਰ ਇੱਕ ਗੱਲ ਤੋਂ ਜਾਣੂ ਹੋਵੇ। ਤੇ ਸਾਨੂੰ ਜਿੱਥੇ ਤੱਕ ਜਾਣਕਾਰੀ ਸੀ, ਅਸੀਂ ਲੋਹਾ ਨਗਰੀ ਦੇ ਵਸਨੀਕ ਹੋਣ ਦੇ ਨਾਤੇ ਸਾਨੂੰ ਇਤਿਹਾਸ ਦਾ ਪਤਾ ਲੱਗਿਆ, ਤਾਂ ਕਰਕੇ ਅਸੀਂ ਇਹਨਾਂ ਸ਼ਸਤਰਾਂ ਦੀ ਲਾਈਨ ਦੇ ਵਿੱਚ ਆਏ ਹਾਂ ਵੀ ਜਿਵੇਂ ਵੀ ਹੋ ਸਕੇ ਸਤਿਗੁਰੂ ਸਾਤੋਂ ਕਿਸੇ ਨਾ ਕਿਸੇ ਆਨੇ ਬਹਾਨੇ ਸੇਵਾ ਲੈਣ। ਨਾਲੇ ਅਸੀਂ ਬਾਬੇ ਨਾਨਕ ਦਾ ਸਿਧਾਂਤ ਮੁੱਖ ਰੱਖਦੇ ਹੋਏ ਕਿਰਤ ਕਰ ਰਹੇ ਹਾਂ, ਨਾਮ ਜਪਦੇ ਹਾਂ, ਵੰਡ ਕੇ ਛਕਦੇ ਹਾਂ।
ਜੀ।
ਇਸੇ ਤਰ੍ਹਾਂ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਅਸੀਂ ਨੇ ਸ਼ੁਰੂ ਇਹ ਕੰਮ ਕੀਤਾ। ਹੁਣ ਜਿੱਥੇ ਵੀ ਇਤਿਹਾਸਕ ਜੋੜ ਮੇਲਾ ਹੁੰਦਾ, ਅਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ।
ਪਹਿਲਾਂ ਤੋਂ ਹੀ ਪਹੁੰਚ ਰਹੇ ਹੋ ਜਾਂ ਹੁਣ ਤੁਸੀਂ ਇਹ ਭਾਈ ਅੰਮ੍ਰਿਤਪਾਲ ਸਿੰਘ ਸ਼ਸਤਰ ਭੰਡਾਰ ਹੈ ਜਿਹੜਾ, ਇਹਦੀ ਸ਼ੁਰੂਆਤ ਤੁਸੀਂ ਹੁਣ ਕੀਤੀ ਹੈ ਜੀ?
ਨਹੀਂ ਜੀ ਨਹੀਂ, ਅਸੀਂ ਤਕਰੀਬਨ ਘੱਟੋ ਘੱਟ ਵੀ 7-8 ਸਾਲ ਤੋਂ ਇਹ ਸ਼ਸਤਰਾਂ ਦੇ ਕੰਮ ਦੇ ਵਿੱਚ ਪਏ ਹੋਏ ਹਾਂ। ਤੇ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਆਏ ਨੇ ਸਿੱਖ ਧਰਮ ਦੇ ਵਿੱਚ, ਸਾਨੂੰ ਉਹਨਾਂ ਦਾ ਪ੍ਰਚਾਰ ਵਧੀਆ ਲੱਗਿਆ। ਉਹਨਾਂ ਨੇ ਸਿੱਖ ਧਰਮ ਦਾ ਵਾਧਾ ਸੋਚ ਕੇ ਅੰਮ੍ਰਿਤ ਦੀ ਦਾਤ ਦੀ ਲਹਿਰ ਚਲਾਈ, ਇਸ ਕਰਕੇ ਸਾਨੂੰ ਉਹਨਾਂ ਦੇ ਵਿਚਾਰ ਵਧੀਆ ਲੱਗੇ ਆ। ਬਾਕੀ ਉਹਨਾਂ ਦੀ ਆਪਣੀ ਜ਼ਿੰਦਗੀ ਕੈਸੀ ਦੀ ਕੈਸੀ ਨਹੀਂ, ਉਹ ਆਪ ਜਾਣਦੇ ਨੇ। ਜਿੱਥੇ ਤੱਕ ਸਾਨੂੰ ਬਾਹਰ ਪਤਾ ਲੱਗਿਆ, ਅਸੀਂ ਉਹਨਾਂ ਦੀ ਵਿਚਾਰ ਸੀ ਵਧੀਆ ਸੀ।
ਸਿੱਖ ਵਿਚਾਰ ਸੀ ਜਿਹੜੇ ਉਹਨਾਂ ਦਾ।
ਇਸ ਕਰਕੇ ਅਸੀਂ ਅੱਗੇ ਵੀ ਇਹੀ ਕਹਿੰਦੇ ਵੀ ਵੱਧ ਤੋਂ ਵੱਧ ਸਿੰਘ ਅੰਮ੍ਰਿਤ ਛਕ ਕੇ ਸਿੰਘ ਸਜਣ, ਤਾਂ ਕਿ ਵਧੀਆ ਤੋਂ ਵਧੀਆ ਸ਼ਸਤਰ ਰੱਖਣ। ਤੇ ਅਸੀਂ ਹਰ ਜੋੜ ਮੇਲੇ ਦੇ ਵਿੱਚ ਇੱਕ ਤੋਂ ਇੱਕ ਵਧੀਆ ਸ਼ਸਤਰ ਲੈ ਕੇ ਪਹੁੰਚਦੇ ਹਾਂ ਵੀ ਸੰਗਤ ਨੂੰ ਸ਼ਸਤਰ ਵਧੀਆ ਮਿਲ ਸਕਣ। ਕਿਤੇ ਵੀ ਉਹਨੂੰ ਕਿਤੇ ਦੁਬਾਰਾ ਲੋੜ ਪੈਂਦੀ ਆ ਵੀ ਉਹਦਾ ਭੈਣ ਭਾਈ ਰਿਸ਼ਤੇਦਾਰ ਕੋਈ ਧੋਖਾ ਦੇ ਸਕੇ, ਪਰ ਸ਼ਸਤਰ ਸਾਡਾ ਧੋਖਾ ਨਾ ਦੇਵੇ। ਤੇ ਇਸੇ ਅਸੀਂ ਸਿਧਾਂਤ ਨਾਲ।
ਭਾਈ ਸਾਹਿਬ, ਇੱਕ ਇਹ ਵੀ ਦੱਸਿਓ ਕਿ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਉਹਨਾਂ ਦੇ ਹੋਰ ਸਾਥੀਆਂ ਤੇ ਵੀ NSA ਲੱਗਿਆ ਹੋਇਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਤੁਹਾਨੂੰ ਲੱਗਿਆ ਨਹੀਂ ਕਿ ਤੁਸੀਂ ਉਹਨਾਂ ਦੇ ਨਾਮ ਤੇ ਜਿਹੜਾ ਆਪਣਾ ਇਹ ਸ਼ਸਤਰ ਭੰਡਾਰ ਦਾ ਨਾਮ ਰੱਖਿਆ ਜੀ?
ਨਹੀਂ ਜੀ ਨਹੀਂ, ਸਾਨੂੰ ਇਸ ਬਾਰੇ ਪਤਾ ਨਹੀਂ ਹੈ ਵੀ ਕਿਹਦੇ ਤੇ NSA ਲੱਗਿਆ ਜਾਂ ਨਹੀਂ ਲੱਗਿਆ। ਅਸੀਂ ਤਾਂ ਆਪਣੇ ਕਿਰਤ ਕਮਾਈ ਤੱਕ ਆਪਣਾ ਰੱਖੀਦਾ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜੋ ਕੋਈ ਜਾਇਜ਼ ਆ, ਤੇ ਉਹਨੂੰ ਜਾਇਜ਼ ਕਰਨ, ਜੋ ਨਜਾਇਜ਼ ਆ ਉਹਨੂੰ ਨਜਾਇਜ਼ ਕਿਹਾ ਜਾਂਦਾ ਹੈ।
ਤੁਸੀਂ ਖਾਸ ਤੌਰ ਤੇ ਉਹਨਾਂ ਦੇ ਸਿੱਖ ਵਿਚਾਰ ਸੀਗੇ ਜਿਹੜੇ, ਜਾਂ ਨੌਜਵਾਨਾਂ ਨੂੰ ਨਸ਼ੇ ਤਿਆਗਣ ਦੀ ਗੱਲ ਉਹਨਾਂ ਨੇ ਕਹੀ, ਤੁਸੀਂ ਉਹਨਾਂ ਤੋਂ ਪ੍ਰਭਾਵਿਤ ਸੀਗੇ ਤਾਂ ਤੁਸੀਂ ਇਹ ਨਾਮ ਰੱਖਿਆ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਉਹ ਬਹੁਤ ਵਧੀਆ ਉਹਨਾਂ ਦੇ ਵਿਚਾਰ ਸੀਗੇ। ਸਭ ਤੋਂ ਪਹਿਲਾ ਵਿਚਾਰ ਤਾਂ ਜੀ ਜਿਹੜੀ ਪਹਿਲੀ ਪੌੜੀ ਆ ਸਿੱਖ ਧਰਮ ਦੇ ਵਿੱਚ ਅੰਮ੍ਰਿਤ ਛਕਾਉਣ ਦੀ ਹੈ ਜੀ। ਉਹ ਤੋਂ ਬਾਅਦ ਤਾਂ ਵਿਚਾਰ ਜਿੱਦਾਂ ਦੇ ਸਿੱਖ ਧਰਮ ਦੇ ਪ੍ਰਚਾਰਕ ਦੇ ਹੋਈ ਜਾਂਦੇ ਨੇ, ਅੱਗੇ ਅੱਗੇ ਚੱਲੀ ਜਾਂਦੇ ਨੇ, ਉਹਨੂੰ ਉਹੋ ਜਿਹਾ ਮਿਲੀ ਜਾਂਦਾ ਸਮਾਂ। ਹਾਂਜੀ
ਮਤਲਬ ਤੁਸੀਂ ਉਹਨਾਂ ਦੀ ਇਸ ਜਿਹੜੇ ਵਿਚਾਰਾਂ ਤੋਂ ਪ੍ਰਭਾਵਿਤ ਸੀਗੇ ਤੇ ਤਾਂ ਤੁਸੀਂ ਆਪਣੇ ਭੰਡਾਰ ਦਾ ਨਾਮ ਵੀ ਤੁਸੀਂ ਫਿਰ ਹੁਣ ਇਹੀ ਰੱਖ ਲਿਆ। ਕੰਮ ਤੁਸੀਂ ਪਹਿਲਾਂ ਦੇ ਵੀ ਕਰ ਰਹੇ ਸੀਗੇ ਸ਼ਾਸਤਰਾਂ ਦੇ?
ਹਾਂਜੀ ਹਾਂਜੀ, ਕੰਮ ਪਹਿਲਾਂ ਤੋਂ ਹੀ ਅਸੀਂ ਕਰ ਰਹੇ ਸੀਗੇ ਤੇ ਹੁਣ ਵੀ ਅਸੀਂ ਦੱਸਦੇ ਹਾਂ ਵੀ ਹੋ ਸਕਦਾ ਵੀ ਨੌਜਵਾਨ ਪੀੜ੍ਹੀ ਵਿੱਚ ਦੁਬਾਰਾ ਕੋਈ ਲਹਿਰ ਆ ਜਾਵੇ ਅੰਮ੍ਰਿਤ ਛਕਣ ਦੇ, ਸਿੰਘ ਸੱਜ ਕੇ ਸ਼ਸਤਰਧਾਰੀ ਹੋਣ ਦੀ, ਕਿਉਂਕਿ ਜਿੰਨੀ ਪਹਿਲਾਂ ਲਹਿਰ ਚੱਲੀ ਸੀ ਉਸ ਤੋਂ ਵੱਧ ਆਮ ਜਨਤਾ ਡਰ ਗਈ ਆ।
ਇਹ ਵੀ ਹੋ ਸਕਦਾ NSA ਤਾਂ ਟੁੱਟੇ ਵੀ ਨੇ ਜੀ, ਇਹ ਸਮਿਆਂ ਦੇ ਵਿੱਚ ਹੋਇਆ ਕਿ ਜੇਲ੍ਹਾਂ ਤੋਂ ਬਾਹਰ ਵੀ ਸਿੰਘ ਵੀ ਆਉਂਦੇ ਰਹੇ ਨੇਗੇ, ਅੰਮ੍ਰਿਤਪਾਲ ਸਿੰਘ ਵੀ ਬਾਹਰ ਆ ਸਕਦੇ ਨੇ।
ਇਹ ਤਾਂ ਜੀ ਹੁਣ ਬਾਬੇ ਨਾਨਕ ਉਹਨਾਂ ਨੂੰ ਵੀ ਜੇਲ੍ਹ ਹੋਈ ਆ, ਸੁਣਨ ਦੇ ਵਿੱਚ ਆਇਆ, ਉਹਨਾਂ ਨੇ ਵੀ ਚੱਕੀਆਂ ਪੀਸੀਆਂ ਨੇ। ਇਹ ਤਾਂ ਬਾਬੇ ਨਾਨਕ ਤੋਂ ਲੈ ਕੇ ਹੁਣ ਤੱਕ ਸਰਕਾਰਾਂ ਨਾਲ ਟੱਕਰ ਹੁੰਦੀ ਆਈ ਆ, ਹੋ ਰਹੀ ਆ ਤੇ ਹੁੰਦੀ ਰਹਿਣੀ ਆ। ਚਲੋ ਪਹਿਲਾਂ ਤਾਂ ਸਰਕਾਰਾਂ ਬੇਗਾਨੀਆਂ ਸੀ, ਉਹਨਾਂ ਨੂੰ ਸਾਡੇ ਬਾਰੇ ਪਤਾ ਨਹੀਂ ਸੀ, ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਅੱਜ ਸਾਡੀਆਂ ਸਰਕਾਰਾਂ, ਚਾਹੇ ਉਹ ਹਿੰਦੂ ਦੀਆਂ ਨੇ, ਚਾਹੇ ਸਿੱਖਾਂ ਦੀਆਂ ਨੇ, ਪੰਜਾਬ ਦੀਆਂ ਨੇ, ਚਾਹੇ ਜਿੱਥੇ ਮਰਜ਼ੀਆਂ ਨੇ, ਉਹਨਾਂ ਨੂੰ ਜਾਣੂ ਨੇ ਉਹ ਆਪਣੇ ਧਰਮ ਤੋਂ। ਸਾਡੇ ਹਿੰਦੂ ਧਰਮ ਦੀਆਂ ਸਰਕਾਰਾਂ ਨੇ, ਸੈਂਟਰ ਸਰਕਾਰਾਂ ਨੇ, ਉਹ ਆਪਣੇ ਇਤਿਹਾਸ ਤੋਂ ਜਾਣੂ ਨੇ। ਉਹ ਜਾਣੂ ਹੋਣ ਦੇ ਬਾਵਜੂਦ ਵੀ ਸਾਡੇ ਸਿੱਖਾਂ ਨਾਲ ਅੱਜ ਵੀ ਧੱਕਾ ਕਰ ਰਹੇ ਨੇ। ਪਹਿਲਾਂ ਤਾਂ ਦੋ ਧਰਮ ਸੀਗੇ, ਹਿੰਦੂ ਸੀ, ਮੁਸਲਮਾਨ ਸੀ, ਉਹਨਾਂ ਨੂੰ ਸਿੱਖ ਧਰਮ ਬਾਰੇ ਪਤਾ ਨਹੀਂ ਸੀ ਤਾਂ ਉਹ ਧੱਕਾ ਕਰਦੇ ਸੀ। ਅੱਜ ਦਾ ਜਿਹੜਾ ਵੀ ਕੋਈ ਵੀ ਧਰਮ ਆ, ਉਹਨੂੰ ਸਿੱਖ ਧਰਮ ਬਾਰੇ ਪਤਾ ਵੀ ਇਹ ਕਿਸੇ ਦਾ ਨੁਕਸਾਨ ਕਰਦਾ ਜਾਂ ਫਾਇਦਾ ਕਰਦਾ। ਪਤਾ ਹੋਣ ਦੇ ਬਾਵਜੂਦ ਵੀ ਸਾਡੀਆਂ ਸਰਕਾਰਾਂ ਅੱਜ ਸਾਡੇ ਸਿੱਖਾਂ ਨਾਲ ਧੱਕਾ ਕਰ ਰਹੀਆਂ ਤੇ ਕਰਦੀਆਂ ਆਈਆਂ ਨੇ ਤੇ ਹੋ ਸਕਦਾ ਕਰਦੀਆਂ ਵੀ ਰਹਿਣ। ਇਸ ਕਰਕੇ ਵੀ ਸਰਕਾਰਾਂ ਨੂੰ ਵੀ ਚਾਹੀਦਾ ਵੀ ਜਿੱਥੋਂ ਤੱਕ ਹੋ ਸਕੇ ਸਹੀ ਨੂੰ ਸਹੀ ਕੀਤਾ ਜਾਵੇ।
ਇਸ ਤਰ੍ਹਾਂ ਦੇ ਤੁਸੀਂ ਕਹਿੰਦੇ ਹੋ ਕਿ ਜੇ ਧੱਕੇਸ਼ਾਹੀ ਕਿਸੇ ਤਰ੍ਹਾਂ ਦੀ, ਕਿਉਂਕਿ ਹੁਣ ਤਾਂ ਟਰਾਂਸਪੇਰੈਂਟ ਵੀ ਹੋ ਗਿਆ, ਸੋਸ਼ਲ ਮੀਡੀਆ ਤੇ ਵੀ ਪ੍ਰਚਾਰ ਲੋਕਾਂ ਤੱਕ ਜਾਂਦਾ ਕਿ ਹੋਰ ਦੁਨੀਆ ਭਰ ਦੇ ਵਿੱਚ ਹੀ ਪਤਾ ਕਿ ਸਿੱਖਾਂ ਦੀ ਜਿਹੜੀ ਪਰੰਪਰਾ ਕੀ ਹੈ, ਸਿਧਾਂਤ ਕੀ ਹੈ।
ਹਾਂਜੀ ਹਾਂਜੀ, ਹੁਣ ਤਾਂ ਬੱਚੇ ਬੱਚੇ ਨੂੰ ਪਤਾ ਜੀ, ਹੁਣ ਤਾਂ ਅੱਜ ਕੱਲ੍ਹ ਬਹੁਤ ਨੇੜੇ ਹੋ ਕੇ ਪਤਾ ਲੱਗਦਾ ਇਤਿਹਾਸ, ਬੱਚੇ ਬੱਚਿਆਂ ਨੂੰ ਪਤਾ, ਜਿਹੜਾ ਇੱਧਰ ਨੂੰ ਹੋਣਾ ਚਾਹੁੰਦਾ ਉਹਨੂੰ ਪਤਾ ਲੱਗਦਾ ਵੀ ਸਿੱਖ ਇਤਿਹਾਸ ਕੀ ਹੈ। ਪਹਿਲਾਂ ਤਾਂ ਹੁਣ ਔਰੰਗਜ਼ੇਬ ਵਰਗਿਆਂ ਨੂੰ ਜਾਂ ਪਤਾ ਨਹੀਂ ਸੀਗਾ, ਹੁਣ ਤਾਂ ਪਤਾ ਨਾ ਮੌਕੇ ਦੀਆਂ ਸਰਕਾਰਾਂ ਨੂੰ। ਹੁਣ ਅੱਜ ਦੀ ਸੀਟ ਤੇ ਸਾਡੀ ਮੋਦੀ ਸਰਕਾਰ ਵੀ ਉੱਥੇ ਹੀ ਬੈਠੀ ਆ, ਔਰੰਗਜ਼ੇਬ ਵੀ ਉੱਥੇ ਹੀ ਸੀਗਾ। ਔਰੰਗਜ਼ੇਬ ਨੂੰ ਪਤਾ ਨਹੀਂ ਸੀਗਾ ਤੇ ਅੱਜ ਵਾਲੀਆਂ ਸਰਕਾਰਾਂ ਨੂੰ ਤਾਂ ਪਤਾ, ਵੱਜ ਕੇ ਉਹ ਧੱਕਾ ਕਰਦੇ ਆ।
ਹੋਰ ਤੁਸੀਂ ਆਖਰ ਦੇ ਵਿੱਚ ਕੋਈ ਸੁਨੇਹਾ ਮੈਸੇਜ ਦੇਣਾ ਚਾਹੁੰਦੇ ਹੋ?
ਸੁਨੇਹਾ ਮੈਸੇਜ ਇਹੀ ਦਿੰਦੇ ਆ ਸੰਗਤ ਨੂੰ ਵੀ ਵੱਧੋ ਵੱਧ ਜੇ ਆਪਾਂ ਜੋੜ ਮੇਲਿਆਂ ਦੇ ਵਿੱਚ ਆਉਂਦੇ ਆ, ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਪਰਿਵਾਰ ਨੂੰ ਲੈ ਕੇ ਆਉਂਦੇ ਆ, ਤਾਂ ਮਾਂ ਪਿਓ, ਮਾਂ ਬਾਪ ਆਪਣੇ ਬੱਚਿਆਂ ਨੂੰ ਸ਼ਸਤਰਧਾਰੀ ਹੋਣ, ਅੰਮ੍ਰਿਤ ਛਕਾਉਣ ਤੇ ਉਹਨਾਂ ਨੂੰ ਨਸ਼ੇ ਤੋਂ ਰਹਿਤ ਵੱਲ ਪ੍ਰੇਰਿਤ ਕਰਨ ਤੇ ਅੰਮ੍ਰਿਤ ਛਕਣ ਵੱਲ ਪ੍ਰੇਰਿਤ ਕਰਨ।
ਸ਼ਸਤਰਧਾਰੀ ਹੋਣ ਦਾ ਸੁਨੇਹਾ ਦਿੰਦੇ ਆ ਜੀ।
ਜੀ, ਆ ਤਾਂ ਇੱਕ ਇਸ ਸਿੰਘ ਦੀ ਕਹਾਣੀ ਵੀ ਤੁਹਾਡੇ ਤੱਕ ਜ਼ਰੂਰੀ ਸੀ। ਕਿਰਤ ਕਰ ਰਹੇ ਨੇ ਔਰ ਉਹਨਾਂ ਨੇ ਵੀ ਸੁਨੇਹਾ ਦਿੱਤਾ ਕਿ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਤੇ ਕਿਰਤ ਕਰ ਰਹੇ ਹਾਂ, ਨਾਮ ਜਪ ਰਹੇ ਹਾਂ ਤੇ ਵੰਡ ਕੇ ਛਕ ਰਹੇ ਹਾਂ ਤੇ ਆਪਣੀ ਕਿਰਤ ਵੀ ਨਾਲ ਦੀ ਨਾਲ ਚਲਾ ਰਹੇ ਨੇ। ਸਿੱਖ ਧਰਮ ਦੀ ਜਿਹੜੀ ਸ਼ਸਤਰਾਂ ਦੀ ਰਵਾਇਤ ਆ, ਉਹਦੇ ਨਾਲ ਹੀ ਆਪਣਾ ਜਿਹੜਾ ਰੁਜ਼ਗਾਰ ਵੀ ਚਲਾ ਰਹੇ ਨੇ। ਔਰ ਇੱਕ ਸੁਨੇਹਾ ਵੀ ਉਹਨਾਂ ਨੇ ਦਿੱਤਾ ਕਿ ਸਰਕਾਰਾਂ ਦਾ ਜੋ ਜ਼ੁਲਮ ਹੈ ਉਹ ਅੱਜ ਵੀ ਜਾਰੀ ਹੈ, ਪਰ ਹਾਂ ਹੁਣ ਦੀਆਂ ਸਰਕਾਰਾਂ ਨੂੰ ਪਤਾ, ਪਹਿਲੀਆਂ ਸਰਕਾਰਾਂ ਨੂੰ ਨਹੀਂ ਪਤਾ ਸੀ ਕਿ ਚੀਜ਼ਾਂ ਜਿਹੜੀਆਂ ਨੇ ਉਹ ਘਟਾਉਣੀਆਂ ਚਾਹੀਦੀਆਂ ਨੇ, ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ, nirpakh post ਦੇ ਲਈ।